ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਹੋ ਚੁੱਕੀਆਂ ਨੇ।
ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸੋ ਇੱਕ ਵਾਰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬਣਾਇਆ ਗਿਆ ਹੈ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਸੋ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ, ਸੋ ਅਰਦਾਸ ਹੋਣ ਡਈ ਹੈ ਔਰ ਇਸ ਤੋਂ ਬਾਅਦ ਹੁਕਮਨਾਮਾ ਹੋਵੇਗਾ, ਜਿਹਦੇ ਵਿੱਚ ਦੇਖਿਆ ਜਾਵੇ ਤਾਂ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ, ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ, ਜਨਰਲ ਸਕੱਤਰ ਸਰਦਾਰ ਸ਼ੇਰ ਸਿੰਘ ਮੰਡਵਾਲਾ, ਇਸੇ ਤਰ੍ਹਾਂ ਹੀ ਅੰਤਰਿਮ ਕਮੇਟੀ ਮੈਂਬਰ ਸਾਹਿਬਾਨ ਵੀ ਚੁਣੇ ਗਏ ਨੇ, ਜਿਸ ਦੇ ਵਿੱਚ ਸੁਰਜੀਤ ਸਿੰਘ ਗੜੀ, ਸੁਰਜੀਤ ਸਿੰਘ ਤੁਗਲਵਾਲਾ, ਸੁਰਜੀਤ ਸਿੰਘ ਕੰਗ, ਗੁਰਪ੍ਰੀਤ ਸਿੰਘ ਝੱਬਰ, ਦਲਜੀਤ ਸਿੰਘ ਭਿੰਡਰ, ਬੀਬੀ ਹਰਜਿੰਦਰ ਕੌਰ, ਬਲਦੇਵ ਸਿੰਘ ਕੈਂਪੁਰੀ, ਮੇਜਰ ਸਿੰਘ ਢਿੱਲੋਂ, ਮੰਗਵਿੰਦਰ ਸਿੰਘ ਖਾਪੜਖੇੜੀ, ਜੰਗ ਬਹਾਦਰ ਸਿੰਘ ਰਾਏ ਤੇ ਮਿੱਠੂ ਸਿੰਘ ਕਾਹਨਕੇ ਨੂੰ ਮੈਂਬਰ ਚੁਣਿਆ ਗਿਆ ਹੈ।
ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਪਾਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਚਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਜੋਰ ਬਾਲੇ ਬੋਲੋ ਜੀ।
ਸੋ ਵਿਰੋਧੀ ਧਿਰ ਵੱਲੋਂ ਮਿੱਠੂ ਸਿੰਘ ਕਾਹਨਕੇ ਨੂੰ ਉਮੀਦਵਾਰ ਬਣਾਇਆ ਗਿਆ ਸੀ। ਸੋ ਇਸ ਤਰ੍ਹਾਂ ਹੀ ਜੇ ਦੇਖਿਆ ਜਾਵੇ ਤਾਂ ਪੰਜਵੀਂ ਵਾਰ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਣੇ ਨੇ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਖਸ਼ਿਸ਼ ਦਾਨ, ਵਿਸਾਹ ਦਾਨ, ਭਰੋਸਾ ਦਾਨ, ਪੁੰਨ ਦਾਨ, ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਝੰਡਾ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਸੋ ਗੱਲਬਾਤ ਜ਼ਰੂਰ ਕਰਾਂਗੇ। ਮੈਂਬਰ ਜਿਹੜੇ ਬਾਹਰ ਆਏ ਨੇ ਵਿਰੋਧੀ ਧਿਰ ਦੇ, ਜਿਹਦੇ ਵਿੱਚ ਭਾਈ ਮਨਜੀਤ ਸਿੰਘ ਨੇ, ਮਿੱਠੂ ਸਿੰਘ ਕਾਹਨਕੇ, ਜੋ ਕਿ ਵਿਰੋਧੀ ਧਿਰ ਦੇ ਚੋਣ ਵਜੋਂ ਉਮੀਦਵਾਰ ਵਜੋਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਮੀਦਵਾਰ ਜਿਹੜੇ ਕਿ ਚੋਣਾਂ ਹੋਈਆਂ ਉਹਨਾਂ ਵਿੱਚ ਉਮੀਦਵਾਰ ਬਣੇ ਸਨ। ਸੋ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬਣਾਇਆ ਗਿਆ।
ਸਿੱਖਾਂ ਦਾ ਮਨ ਨੀਵਾਂ, ਵਚਨ ਕੀ ਮਤ ਪਤ ਦਾ ਰਾਖਾ ਆਪ ਵਾਹਿਗੁਰੂ।
ਸੋ ਵਿਰੋਧੀ ਧਿਰ ਨੂੰ ਸਿਰਫ ਤੇ ਸਿਰਫ ਅਠਾਰਾਂ ਹੀ ਮੈਂਬਰਾਂ ਦੀ ਸਪੋਰਟ ਮਿਲੀ ਹੈ ਔਰ ਦੂਜੇ ਪਾਸੇ ਇੱਕ ਸੌ ਸਤਾਰਾਂ ਦੇ ਕਰੀਬ ਵੋਟਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਵੇਂ ਬਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਹੱਕ 'ਚ ਪਈਆਂ ਨੇ।
ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਰੋਗ ਬੋਲਿਆ ਗਿਆ ਹੈ, ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ
ਸੋ ਗੱਲਬਾਤ ਜ਼ਰੂਰ ਕਰਾਂਗੇ ਮਿੱਠੂ ਸਿੰਘ ਕਾਹਨਕੇ ਨਾਲ, ਕਿਉਂਕਿ ਇਹ ਉਮੀਦਵਾਰ ਭਾਈ ਮਨਜੀਤ ਸਿੰਘ ਨਾਲ ਵੀ ਗੱਲਬਾਤ ਕਰਦੇ ਹਾਂ। ਇਸ ਵਾਰ ਜੇਕਰ ਗੱਲ ਕਰੀਏ ਤਾਂ ਕੱਲ ਪੈਂਤੀ ਮੈਂਬਰਾਂ ਦਾ ਦਾਅਵਾ ਸੀ, ਅੱਜ ਅਠਾਰਾਂ ਹੀ ਮੈਂਬਰਾਂ ਨੇ ਜਿਹੜਾ ਕਿ ਵਿਰੋਧੀ ਧਿਰ ਨੂੰ ਵੋਟ ਪਈ।
ਦੇਣ ਨਿਵਾਣਿਆਂ ਮਾਣ ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ।
ਜੋ ਮੈਂਬਰਾਂ ਦਾ ਫੈਸਲਾ ਸਿਰ ਮੱਥੇ, ਕਿਉਂਕਿ ਇਹਦਾ ਹੱਲ ਜਨਰਲ ਚੋਣਾਂ ਨੇ, ਜਿਹੜੀਆਂ ਚੋਣਾਂ ਕਰਾਉਣ ਵਾਸਤੇ ਸੈਂਟਰ ਜਿਹੜਾ ਹੈ ਉਹ ਬੇਈਮਾਨ ਹੋਇਆ ਪਿਆ, ਕਿਉਂਕਿ ਤਿੰਨ ਵਾਰਾਂ ਚੋਣਾਂ ਹੋ ਜਾਣੀਆਂ ਸੀ ਗਿਆਰਾਂ ਤੋਂ ਲੈ ਕੇ, ਲੇਕਿਨ ਪੁਰਾਣਾ ਹਾਊਸ ਚੱਲਦਾ ਹੈ ਔਰ ਬਾਦਲ ਦਲ ਨੇ ਟਿਕਟਾਂ ਵੰਡੀਆਂ ਸੀ।
ਤਰਨ ਤਾਰਨ ਪਤਿਤ ਪਾਵਨ ਕਿਰਪਾ ਨਿਧਾਨ ਅਕਾਲ ਪੁਰਖ ਅੰਤਰਜਾਮੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ।
ਔਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਜਨਰਲ ਇਲੈਕਸ਼ਨ ਜਿਹੜੀ ਆ ਉਹ ਬਿਨਾਂ ਕਿਸੇ ਦੇਰੀ ਤੋਂ ਕਰਾਈ ਜਾਵੇ।
ਆਪ ਜੀ ਦੇ ਚਰਨਾਂ ਕਮਲਾਂ ਪਾਸ ਸਮੂਹ ਸੰਗਤ ਦੀ ਅਰਦਾਸ
ਮਤੇ ਕਿਹੜੇ ਰਹੇ ਨੇ, ਅੰਦਰ ਗੱਲਬਾਤ ਹੋਈ ਹੈ, ਮਤੇ ਕਾਫੀ ਜਿਹੜਾ ਕਿ ਬਹਿਸਬਾਜ਼ੀ ਵੀ ਹੋਈ ਸੀ।
ਮਤੇ ਤਾਂ ਬਾਅਦ 'ਚ, ਮਤੇ ਤਾਂ ਇਹ ਵੇਖੋ, ਇੱਕ ਤਾਂ ਅਸੀਂ ਇਹ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਜਿਹੜਾ ਹੈ ਇਲੈਕਸ਼ਨ ਦੁਬਾਰਾ ਹੋਣੀ ਚਾਹੀਦੀ ਹੈ,
ਬੇਨਤੀ ਜੋ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਦਰੋਂ ਘਰੋਂ ਵਰ ਪਾਏ ਹੋਏ ਸਿੱਖ
ਜੀ
ਦੁਬਾਰਾ ਇਲੈਕਸ਼ਨ ਦੀ ਗੱਲ ਕਰਦੇ ਆ
ਪੰਥ ਦੀ ਨੁਮਾਇੰਦਾ
ਜੀ ਜੀ
ਔਰ ਹੋਣੀ ਚਾਹੀਦੀ ਆ, ਉਹ ਅਜੇ ਹੋਈ ਨਹੀਂ ਗੀ।
ਜਥੇਬੰਦੀ ਸ਼੍ਰੋਮਣੀ
ਹੂੰ
ਅੱਛਾ,
ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ
ਪਾਣੀਆਂ ਦੀ ਮੰਗ ਹੋ ਗਈ, ਬੰਦੀ ਸਿੰਘ ਦੇ ਰਿਹਾਈ ਲੈ ਕੇ ਵੀ ਕੋਈ
ਉਹ ਸਾਰੇ ਮਤੇ ਇੱਥੇ ਪਾਸ ਹੋਏ ਆ,
ਇਜਲਾਸ
ਜੀ
ਉਹ ਜਨਰਲ ਮਤੇ ਸਾਰੇ ਪਾਸ ਹੋਏ ਆ, ਉਹ ਤੁਹਾਨੂੰ ਇਹਦੇ ਰਾਹੀਂ ਮਿਲ ਜਾਣੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਾਰੇ ਮਤੇ ਮਿਲ ਜਾਣਗੇ ਤੁਹਾਨੂੰ।
ਦੌਰਾਨ ਆਪ ਜੀ ਦੀ ਕਿਰਪਾ ਸਦਕਾ ਮੁੱਖ ਸੇਵਾਦਾਰ ਪ੍ਰਧਾਨਗੀ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਹੋਈ, ਜਿਨ੍ਹਾਂ ਜਿਨ੍ਹਾਂ ਨੂੰ ਆਪ ਜੀ ਨੇ ਮਹਾਂਪੁਰਸ਼ਿਆਂ ਆਪਣੇ ਦਰ ਘਰ ਦੀਆਂ
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕਿੰਨੀਆਂ ਪਈਆਂ ਨੇ ਔਰ ਜਿਵੇਂ ਤੁਸੀਂ ਪੈਂਤੀ ਮੈਂਬਰਾਂ ਦੀ ਗੱਲ ਕਰਦੇ, ਅੱਜ ਅਠਾਰਾਂ ਪਈਆਂ ਨੇ, ਆਖਿਰਕਾਰ ਜਿਹੜੇ ਮੈਂਬਰ ਤੁਹਾਡੇ ਨਾਲ ਸੀ ਉਹ ਕਿਉਂ ਸਾਥ ਛੱਡ
ਦੇਖੋ, ਜੋ ਮੈਂਬਰ ਸਾਹਿਬਾਨਾਂ ਦਾ ਫੈਸਲਾ, ਮੈਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿਣਾ ਚਾਹੁੰਦਾ, ਉਹ ਪ੍ਰਵਾਨ ਕਰਨਾ ਚਾਹੀਦਾ।
ਸੇਵਾਵਾਂ ਲੈਂਦੇ ਰਹਿਣਾ, ਚੜ੍ਹਦੀ ਕਲਾ ਕਰਨੀ, ਅੰਗ ਸੰਗ ਸਹਾਇਤਾ।
ਠੀਕ ਹੈ ਨਾ? ਤੇ ਅ, ਧਾਮੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦੇ ਹਾਂ।
ਬਿਲਕੁਲ। ਸੋ ਇਹ ਸਨ ਐਸਜੀਪੀਸੀ ਮੈਂਬਰ ਭਾਈ ਮਨਜੀਤ ਸਿੰਘ। ਅਤੇ ਜਿਵੇਂ ਅੱਜ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਣੇ ਨੇ ਅਤੇ ਰਘੁਵੀਰਜੀਤ ਸਿੰਘ ਜੋ ਕਿ ਸੀਨੀਅਰ ਮੀਤ ਪ੍ਰਧਾਨ ਬਣੇ ਨੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋ ਚੁੱਕੀ ਹੈ। ਸੋ ਪੰਜਵੀਂ ਵਾਰ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਣੇ ਨੇ ਔਰ ਇਸ ਤਰ੍ਹਾਂ ਹੀ ਗਿਆਰਾਂ ਅੰਤਰਿੰਗ ਮੈਂਬਰ ਕਮੇਟੀ ਦੇ ਮੈਂਬਰ ਵੀ ਚੁਣੇ ਗਏ ਨੇ, ਜਿਸ ਦੇ ਵਿੱਚ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ ਕਿ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ, ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ, ਜਨਰਲ ਸਕੱਤਰ ਸਰਦਾਰ ਸ਼ੇਰ ਸਿੰਘ ਮੰਡਵਾਲਾ। ਸੋ ਇਹ ਅਹੁਦੇਦਾਰਾਂ ਦੀ ਚੋਣ ਹੋਈ ਹੈ। ਅਸੀਂ ਇਸ ਤਰ੍ਹਾਂ ਹੀ ਅੰਤਰਿਮ ਕਮੇਟੀ ਮੈਂਬਰਾਂ ਸਾਹਿਬਾਨ ਦੀ ਵੀ ਚੋਣ ਹੋਈ ਹੈ, ਜਿਸ ਦੇ ਵਿੱਚ ਸੁਰਜੀਤ ਸਿੰਘ ਗੜੀ, ਸੁਰਜੀਤ ਸਿੰਘ ਤੁਗਲਵਾਲਾ, ਸੁਰਜੀਤ ਸਿੰਘ ਕੰਗ, ਗੁਰਪ੍ਰੀਤ ਸਿੰਘ ਝੱਬਰ, ਦਲਜੀਤ ਸਿੰਘ ਭਿੰਡਰ, ਬੀਬੀ ਹਰਜਿੰਦਰ ਕੌਰ, ਬਲਦੇਵ ਸਿੰਘ ਕੈਂਪੁਰੀ, ਮੇਜਰ ਸਿੰਘ ਢਿੱਲੋਂ, ਮੰਗਵਿੰਦਰ ਸਿੰਘ ਖਾਪਰਖੇੜੀ, ਜੰਗ ਬਹਾਦਰ ਸਿੰਘ ਰਾਏ, ਮਿੱਠੂ ਸਿੰਘ ਕਾਹਨਕੇ ਜੋ ਕਿ ਅੰਤਰਿਮ ਕਮੇਟੀ ਦੇ ਮੈਂਬਰ ਬਣੇ ਨੇ। ਸੋ ਇਸ ਦੁਬਾਰਾ ਪੰਜਵੀਂ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬਣਾਇਆ ਗਿਆ ਹੈ। ਸੋ ਵਿਰੋਧੀ ਧਿਰ ਦੀ ਗੱਲ ਕਰੀਏ ਤਾਂ ਵਿਰੋਧੀ ਧਿਰ ਦੇ ਜਿਵੇਂ ਕਿ ਕੱਲ੍ਹ ਦਾਅਵਾ ਕਰਦੇ ਸੀ ਕਿ ਉਹਨਾਂ ਕੋਲ ਅੰਦਰ ਪੰਜ ਪੈਂਤੀ ਮੈਂਬਰ ਨੇ, ਪਰ ਅਠਾਰਾਂ ਮੈਂਬਰਾਂ ਨੇ ਹੀ ਵਿਰੋਧੀ ਧਿਰ ਦੀ ਸਪੋਰਟ ਕੀਤੀ ਹੈ, ਚੋਣਾਂ ਵੋਟਾਂ ਪਈਆਂ ਨੇ। ਸੋ ਇਸ ਤਰ੍ਹਾਂ ਹੀ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ। ਸੋ ਜੈਕਾਰਾ ਦੀ ਗੂੰਜ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਪੰਜਵੀਂ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ ਹੈ। ਸੋ ਇਸੇ ਤਰ੍ਹਾਂ ਹੀ ਅੱਜ ਜਿਹੜੀ ਕਿ ਐਸਜੀਪੀਸੀ ਚੋਣ ਹੋਈ ਹੈ, ਜਿਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਜਵੀਂ ਵਾਰ ਪ੍ਰਧਾਨ ਬਣੇ ਨੇ। ਸੋ ਹੁਣ ਪ੍ਰੈਸ ਵਾਰਤਾ ਹੋਵੇਗੀ, ਉਸ ਤੋਂ ਬਾਅਦ ਆਓ ਗੱਲਬਾਤ ਕਰ। ਸੋ ਵਿਰੋਧੀ ਧਿਰ ਵੱਲੋਂ ਜੋ ਮਿੱਠੂ ਸਿੰਘ ਕਾਨਕੇ ਸੀ, ਅੱਜ ਜਿਹੜੀ ਕਿ ਚੋਣ ਹੋਈ ਹੈ, ਕਿਵੇਂ ਦੇਖਦੇ ਹੋ?
ਅੱਜ ਜੋ ਚੋਣ ਹੋਈ ਹੈ, ਅਸੀਂ ਸਿਧਾਂਤਾਂ ਦੀ ਚੋਣ ਲੜੀ ਹੈ। ਸਾਨੂੰ ਪਤਾ ਸੀ ਕਿ ਅਸੀਂ ਸਾਡੀ ਕੋਈ ਜਿੱਤ ਨਹੀਂ ਹੋਣੀ। ਅਸੀਂ ਤਾਂ ਸਿਧਾਂਤਕ ਲੜਾਈ ਲੜੀ ਹੈ। ਇੱਕ ਪਾਸੇ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੀਆਂ, ਅਕਾਲ ਤਖਤ ਸਾਹਿਬ ਦੀਆਂ ਮਾਨ ਮਰਜ਼ਾਦਾ ਨੂੰ ਵਾਰ-ਵਾਰ ਪਿਛਲੇ ਸਮੇਂ 'ਚ ਠੇਸ ਪਹੁੰਚੀ ਹੈ। ਅਸੀਂ ਇਹ ਇਹ ਲੜਾਈ ਹੈ, ਮੈਦਾਨੇ ਜੰਗ ਵਿੱਚ ਅਸੀਂ ਤਾਂ ਇਹ ਕਿ ਇਹਨਾਂ ਨੂੰ ਚੁਣੌਤੀ ਹੈ ਜਿਹੜੀ ਇਹ ਕਬੂਲ ਕੀਤੀ ਜਾਵੇ। ਜੇਕਰ ਕੋਈ ਲੜਾਈ ਨਾ ਲੜੇ ਤਾਂ ਫਿਰ ਇਹਨਾਂ ਦੀਆਂ ਹੋਰ ਚੜ੍ਹ ਬਚਣਗੀਆਂ। ਤੇ ਅਸੀਂ ਤਾਂ ਅਗਲੀ ਲੜਾਈ ਹੈ ਜਿਹੜੀ ਉਹ ਆਮ ਚੋਣਾਂ ਕਰਵਾਉਣ ਦੀ ਮੰਗ ਕਰਦੇ ਹਾਂ। ਅਸੀਂ ਤਾਂ ਇਹ ਗੁਰੂ ਰਾਮਦਾਸ ਦੀ ਧਰਤੀ ਤੇ ਇਸ ਧਰਮ ਦੀ ਸਭਾ ਦੇ ਵਿੱਚ ਖੜ ਕੇ ਜਿਹੜੀ ਚੋਣ ਲੜੀ ਹੈ, ਉਹ ਸਿਰਫ ਇਸੇ ਕਰਕੇ ਚੋਣ ਲੜੀ ਹੈ, ਇਸੇ ਕਰਕੇ ਲੜੀ ਵੀ ਅਗਲੀ ਲੜਾਈ ਹੈ ਜਿਹੜੀ ਉਹ ਕੇਂਦਰ ਸਰਕਾਰ ਤੋਂ ਦਬਾਅ ਬਣਾਇਆ ਜਾਵੇ, ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਕੀਤਾ ਜਾਵੇ। ਨਹੀਂ ਇਹ ਚੋਣ ਹੈ ਜਿਹੜੀ ਸ਼੍ਰੋਮਣੀ ਕਮੇਟੀ ਦੀ ਹੋਣੀ ਨਹੀਂ। ਸ਼੍ਰੋਮਣੀ ਕਮੇਟੀ ਹੈ ਜਿਹੜੀ ਉਹ ਬੰਧਕ ਇੱਕ ਪਰਿਵਾਰ ਦੀ ਬਣੀ ਰਹੂਗੀ, ਕੇਂਦਰ ਦੀ ਮਿਲਭੁਗਤੀ ਨਾਲ ਬਣੀ ਰਹੂਗੀ। ਸੋ ਸਾਡੀ ਲੜਾਈ ਤਾਂ ਹੁਣ ਆਮ ਚੋਣਾਂ ਕਰਵਾਉਣ ਵਾਸਤੇ ਕੇਂਦਰ ਨਾਲ ਹੈ।
ਤੁਹਾਨੂੰ ਗਿਆਰਾਂ ਮੈਂਬਰੀ ਕਮੇਟੀ 'ਚ ਵੀ ਲਿਆ ਗਿਆ ਹੈ ਤੇ ਉਸ ਦੇ ਲਈ ਕੋਈ ਆਵਾਜ਼ ਚੱਕੀ ਜਾਏਗੀ?
ਮੈਂ ਹਰ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਜਿੱਥੇ ਕਿਤੇ ਵੀ ਏਜੰਡਾ ਮੈਨੂੰ ਗਲਤ ਲੱਗੂਗਾ, ਮੈਂ ਪੂਰਨ ਵਿਰੋਧ ਕਰੂੰ। ਅੱਗੇ ਵੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਮੈਂ ਐਗਜ਼ੈਕਟਿਵ ਮੈਂਬਰ ਬਣਿਆ ਤਾਂ ਮੈਂ ਇਕੱਲੇ ਇਕੱਲੇ ਏਜੰਡੇ ਉੱਤੇ ਆਪਦੀ ਬਹਿਸ ਕੀਤੀ ਹੈਗੀ ਤੇ ਕਈ ਏਜੰਡੇ ਰੋਕ ਕੇ ਵੀ ਕਈ ਕਰਪਟ ਮੈਨੇਜਰਾਂ ਨੂੰ ਜਿਹੜੇ ਕਿ ਸਸਪੈਂਡ ਕੀਤੇ ਹੋਏ ਸੀਗੇ, ਉਹਨਾਂ ਨੂੰ ਜਦੋਂ ਬਹਾਲ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤਾ, ਉਹਨਾਂ ਦੇ ਵੀ ਮੈਂ ਵਿਰੋਧ ਕੀਤਾ। ਜਦੋਂ ਮੁਲਾਜ਼ਮਾਂ ਨੂੰ ਨੂੰ ਪ੍ਰਮੋਸ਼ਨਾਂ ਤਰੱਕੀਆਂ ਦਾ ਆ ਮੁਲਾਜ਼ਮ ਮਾਰੂ ਇੱਕ ਐਗਜ਼ੈਕਟਿਵ ਵਿੱਚ ਉਹ ਜਿਹੜਾ ਮਤਾ ਪਾਸ ਹੀ ਨਹੀਂ ਕੀਤਾ ਸੀ, ਉਹ ਕੁਸ਼ਤੀਆਂ ਵਿੱਚ ਪਤਾ ਮਤਾ ਲੈਣ ਦਾ, ਤਾਂ ਮੈਂ ਉਹਦਾ ਵੀ ਰੋਕਿਆ। ਮੈਂ ਉਹਦਾ ਡਟ ਕੇ ਵਿਰੋਧ ਕੀਤਾ ਵੀ ਇਹ ਮੁਲਾਜ਼ਮ ਮਾਰੂ ਮਤਾ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਪੁਸ਼ਟੀ ਮੈਂ ਨਹੀਂ ਹੋਣ ਦੇਣਾ। ਸੋ ਅਸੀਂ ਤਾਂ ਪਿਛਲੇ ਸਮੇਂ 'ਚ ਚਾਹੇ ਇਹ ਜ਼ਮੀਨਾਂ ਦੇ ਘਪਾ ਠੇਕਿਆਂ 'ਚ ਘਪਲੇ ਸੀ, ਉਹ ਵੀ ਨੰਗੇ ਕੀਤੇ। ਸ਼੍ਰੋਮਣੀ ਗੁਰਦੁਆਰਾ ਬੰਦੇ ਵਿੱਦਿਅਕ ਅਦਾਰੇ ਨੇ ਜਿਹੜੇ, ਉਹ ਨਿਘਾਰ ਵੱਲ ਕਿਉਂ ਨੰਗੇ, ਉਹ ਵੀ ਅਸੀਂ ਬਹੁਤ ਨੰਗਾ ਕੀਤਾ। ਖਰੀਦਾਂ ਤੋਂ ਲੈ ਕੇ ਖਰੀਦਾਂ ਤੋਂ ਲੈ ਕੇ ਮਾਰ ਝੂਠ ਤੱਕ ਦੇ ਜਿਹੜੇ ਇਹਨਾਂ ਦੇ ਘਪਲੇ ਨੇਗੇ, ਅਸੀਂ ਸਾਰੇ ਉਹਨਾਂ ਖਿਲਾਫ ਲੜਦੇ ਆਏ ਆ, ਉਹਨਾਂ ਨੂੰ ਨੰਗੇ ਕਰਦੇ ਤੇ ਗਾਂਹ ਨੂੰ ਕਰਾਂਗੇ।
ਕੱਲ ਤੱਕ ਪੈਂਤੀ ਮੈਂਬਰ ਤੁਹਾਡੇ ਨਾਲ ਸੀ, ਅੱਜ ਅਠਾਰਾਂ ਨੇ ਹੀ ਵੋਟ।
ਨਹੀਂ ਜੀ, ਪੈਂਤੀ ਮੈਂਬਰ ਤਾਂ ਅਸੀਂ ਇਸ ਰੂਪ ਚ ਗਿਣੇ ਸੀਗੇ ਵੀ ਪੈਂਤੀ ਮੈਂਬਰ ਆ ਸਕਦੇ, ਪਰ ਬਹੁਤੇ ਮੈਂਬਰ ਸਾਡੇ ਵਿਦੇਸ਼ 'ਚ ਹੀ। ਸੁਖਦੇਵ ਸਿੰਘ ਭੌਰ ਹੋਣੀ, ਹਰਦੀਪ ਸਿੰਘ ਹੋਣੀ, ਮੋਹਾਲੀ ਹੋਣੀ, ਉਹ ਬੜੇ ਸਾਡੇ ਅਹਿਮ ਮੈਂਬਰ ਸੀ, ਉਹ ਵਿਦੇਸ਼ 'ਚ ਰਹਿ ਗਏ। ਇਹ ਆਪਦੇ ਮੈਂਬਰਾਂ ਦੀ ਵੋਟ ਆ ਜੀ ਬੰਬੇ ਤੋਂ ਬੈਠਾਂ ਦੀ ਪਵਾਈ ਜਾਂਦੇ ਨੇਗੇ, ਤੇ ਸਾਡੇ ਮੈਂਬਰ ਨੇ ਜਿਹੜੇ ਉਹ ਕਹਿੰਦੇ ਤੁਹਾਡੀ ਤਾਂ ਵੋਟ ਨਹੀਂ ਪੈ ਸਕਦੀ। ਸੋ ਇਹ ਕੋਈ ਨਿਯਮ ਨਹੀਂ ਹੈ, ਇਹ ਚੋਣ ਦੇ ਵਿੱਚ ਕੋਈ ਨਿਯਮ ਨਹੀਂ ਵਰਤਿਆ।
ਤੁਸੀਂ ਵਿਰੋਧ ਕਰਦੇ ਹੋ?
ਅਸੀਂ ਵਿਰੋਧ ਕਰਦੇ ਹਾਂ ਵੀ ਜੋ ਇੱਥੇ ਹੈ ਹੀ ਨਹੀਂ ਹਾਜ਼ਰ ਮੈਂਬਰ ਸਾਹਿਬਾਨ, ਉਹਦੀ ਵੋਟ ਨਹੀਂ ਪੈਣੀ ਚਾਹੀਦੀ।
ਬਿਲਕੁਲ। ਸੋ ਇਹ ਸਨ ਮਿੱਠੂ ਸਿੰਘ ਕਾਹਨਕੇ, ਜੋ ਕਿ ਵਿਰੋਧੀ ਧਿਰ ਦੇ ਆਗੂ ਵਜੋਂ ਚੋਣ ਮੈਦਾਨ ਵਿੱਚ ਉਤਰੇ ਸਨ। ਸੋ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਜੋ ਹੋਈ ਹੈ, ਜਿਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਪੰਜਵੀਂ ਵਾਰ ਐਸਜੀਪੀਸੀ ਪ੍ਰਧਾਨ ਚੁਣਿਆ ਗਿਆ ਤੇ ਦੂਜੇ ਪਾਸੇ ਵਿਰੋਧੀ ਧਿਰ ਜਿਹਨੂੰ ਕਿ ਅਠਾਰਾਂ ਵੋਟਾਂ ਹੀ ਪਈਆਂ ਨੇ ਔਰ ਉਹ ਮਿੱਠੂ ਸਿੰਘ ਕਾਹਨਕੇ ਚੋਣ ਉਮੀਦਵਾਰ ਵਜੋਂ ਉਤਰੇ ਸਨ ਮੈਦਾਨ ਦੇ ਵਿੱਚ, ਸੋ ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਇਸੇ ਤਰ੍ਹਾਂ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਪ੍ਰਧਾਨ ਨੇ, ਇਸ ਤਰ੍ਹਾਂ ਰਘੁਵੀਰ ਸਿੰਘ ਵਿਰਕ ਜੋ ਸੀਨੀਅਰ ਮੀਤ ਪ੍ਰਧਾਨ ਨੇ ਔਰ ਗਿਆਰਾਂ ਅੰਤਰਿਮ ਮੈਂਬਰ ਕਮੇਟੀ ਦੇ ਮੈਂਬਰਾਂ ਦੀ ਚੋਣ ਵੀ ਹੋਈ ਹੈ। ਔਰ ਮਿੱਠੂ ਸਿੰਘ ਕਾਹਨਕੇ ਦਾ ਕਹਿਣਾ ਹੈ ਕਿ ਜੇ ਉਹਨਾਂ ਨੂੰ ਅੰਤਰਿਮ ਕਮੇਟੀ ਦੇ ਵਿੱਚ ਮੈਂਬਰ ਵਜੋਂ ਚੁਣਿਆ ਗਿਆ ਹੈ, ਜੇਕਰ ਕੋਈ ਵੀ ਕਿਤੇ ਗਲਤ ਹੋਵੇਗਾ ਤਾਂ ਮੈਂ ਉਸ ਵਿਰੁੱਧ ਜ਼ਰੂਰ ਆਵਾਜ਼ ਉਠਾਵਾਂਗਾ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।